ਕਾਣੇ ਥੋੜ੍ਹੀ ਆਂ। ਜੇ ਦਰਖਾਸਤਾਂ ਤੇ ਕਾਰਵਾਈ ਮੰਗਦੇ ਹੋ ਤੇ ਤੁਹਾਡੇ ਖਿਲਾਫ 4 ਘੰਟੇ ਪਹਿਲਾਂ ਆਈ ਸੀ, ਫਿਰ ਕੀ ਉਹਦੇ ਤੇ ਜੋ ਲਿਖਿਆ ਸੱਚ ਮੰਨ ਕੇ ਕਾਰਵਾਈ ਕਰ ਦਿੰਦਾ?
ਉਹਦੇ ਤੇ
ਨਹੀਂ, ਇੱਕ ਮਿੰਟ ਸੁਣੋ, ਫਿਰ ਕੀ? ਨਹੀਂ, ਨਹੀਂ, ਅੱਛਾ, ਜਦੋਂ ਤਾਂ ਤੁਹਾਡੇ ਖਿਲਾਫ ਦਰਖਾਸਤ ਆ ਗਈ, ਜਦੋਂ ਤਾਂ ਤੁਹਾਡੇ ਖਿਲਾਫ ਦਰਖਾਸਤ ਆ ਗਈ, ਉਹਦੇ ਤਾਂ ਤੁਸੀਂ ਵੀਡੀਓ ਪੇਸ਼ ਕਰੋਗੇ। ਜਿਹੜੀ ਤੁਹਾਡੇ ਵੱਲੋਂ ਆ ਗਈ, ਤੁਸੀਂ ਕਹਿੰਦੇ ਹੋ ਤੁਰੰਤ ਕਾਰਵਾਈ ਕਰ ਦਈਏ। ਬੱਲੇ ਸ਼ਾਬਾਸ਼ ਤੇਰੇ ਸ਼ੇਰਾ।
ਵੀਡੀਓ ਦੇਣੀ ਸੀ।
ਚੰਗਾ ਤੂੰ ਮੋਹਤਬਰ ਬੰਦਾ। SHO ਕਾਹਦੇ ਲਈ ਹੁੰਦਾ? ਤੁਹਾਡੀ ਗੱਲ, ਪੁਲਿਸ ਮਹਿਕਮਾ ਤੁਹਾਡੀ ਗੱਲ ਸੁਣਨ ਦੀ ਖਾਤਰ ਹੈ। ਹੁਣ ਤੁਸੀਂ ਤਾਂ ਕਹਿੰਦੇ ਹੋ ਵੀ ਹੁਣੇ ਹੀ ਨਿਆਂ ਕਰੋ। ਜੇ ਮੰਨ ਲਓ ਦੂਜੇ ਪਾਸੇ ਉਹ ਧਰਨਾ ਲਾ ਲੈਣ, ਅਸੀਂ ਵਿਚਾਲੇ ਆ ਗਏ, ਫਿਰ ਦੱਸੋ ਨਿਆਂ ਕਿਵੇਂ ਕਰਾਂਗੇ ਅਸੀਂ? ਜਵਾਬ ਦੇ ਦਿਓ ਇਸ ਗੱਲ ਦਾ। ਕਿਵੇਂ? ਸੁਣੋ, ਐ ਨਹੀਂ ਸਰਦਾਰ ਸਾਹਿਬ, ਐ ਨਹੀਂ।
ਇਸੇ ਨਾਲ ਹੀ ਹੋਈ ਆ ਧੱਕਾ।
ਧੱਕਾ, ਸੁਣੋ, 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 ਧੱਕਾ ਹੋ ਰਿਹਾ। ਸੁਣੋ, ਸੁਣੋ, ਧੱਕਾ ਹੋ ਰਿਹਾ। ਮੈਂ ਇੱਥੇ ਖੜਾ ਹਾਂ, ਗੱਲ ਸੁਣਨ ਵਾਸਤੇ ਆਇਆ। ਤੁਹਾਡਾ ਫਰਜ਼ ਨਹੀਂ ਬਣਦਾ ਐਜ਼ ਏ ਮੋਹਤਬਰ, ਐਜ਼ ਏ ਨਾਗਰਿਕ ਕਿ ਪੁਲਿਸ ਨੂੰ ਸਹਿਯੋਗ ਕਰਨਾ? ਪੁਲਿਸ ਨੇ ਤਾਂ ਧੱਕਾ ਨਹੀਂ ਕੀਤਾ। ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ, ਪੁਲਿਸ ਨੇ ਧੱਕਾ ਕੀਤਾ? ਨਹੀਂ ਕੀਤਾ। ਕੀ ਇਸ ਆਮ ਲੋਕਾਂ ਨੇ, ਜਿਹੜੇ ਆ ਖੜੇ ਆ ਟਰੱਕਾਂ ਵਾਲੇ ਜਾਂ ਬੱਸਾਂ ਵਾਲੇ, ਬੱਚੇ ਵਿੱਚ ਬੈਠੇ ਆ, ਇਹਨਾਂ ਨੇ ਧੱਕਾ ਕੀਤਾ? ਨਹੀਂ ਕੀਤਾ। ਆਪਾਂ ਸੁਣੋ, ਜਦੋਂ ਤੁਹਾਡੀ ਗੱਲ ਸੁਣ ਰਹੇ ਆ, ਵਿਚਾਲੇ ਖੜ ਕੇ ਸੁਣ ਰਹੇ ਆ, ਅਸੀਂ ਕਾਣੇ ਥੋੜ੍ਹੀ ਆਂ। ਕਾਣੇ ਹੁੰਦੇ ਤਾਂ ਖੜਦੇ ਨਹੀਂ ਵਿੱਚ। ਅਸੀਂ ਵਿੱਚ ਖੜੇ, ਹਿੱਕ ਤਾਣ ਕੇ ਖੜੇ ਆਂ। ਕਿਉਂ? ਅਸੀਂ ਸੱਚੇ ਆਂ। ਸੁਣ ਲਓ, ਸਾਡੇ ਸਰਪੰਚ ਸਾਹਿਬ ਨੇ, ਸਤਿਕਾਰਤ ਨੇ। ਇਸ ਤੋਂ ਬਿਨਾਂ 25 ਸਰਪੰਚ ਮੇਰੇ ਕੋਲ ਹੋਰ ਵੀ ਨੇ, ਸਾਡੇ ਸਤਿਕਾਰਤ ਨੇ। ਜਿਹੜੇ ਲੋਕਾਂ ਦੇ ਚੁਣੇ ਹੋਏ ਸਾਰੇ ਨੁਮਾਇੰਦੇ ਨੇ, ਸਾਰੇ ਸਤਿਕਾਰਤ ਨੇ। ਪਰ ਸਤਿਕਾਰਤ ਬੰਦਿਆਂ ਦੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਵੀ ਮਤਲਬ ਕਿ ਸਰਕਾਰ ਦੇ ਇੱਕ ਅੰਗ ਹੈ, ਲੋਕਾਂ ਦੀ ਭਲਾਈ ਲਈ ਅਸੀਂ ਵਿਚਾਲੇ ਖੜੇ ਹਾਂ। ਤੁਹਾਡੀ ਵੀ ਡਿਊਟੀ ਬਣਦੀ ਹੈ ਸਾਨੂੰ ਸਤਿਕਾਰ ਦੇਣਾ, ਸਮਝ ਗਏ? ਜੇ ਸਤਿਕਾਰ ਭਾਲਦੇ ਹੋ, ਸਤਿਕਾਰ ਦਿਓ ਵੀ। ਅਸੀਂ ਕੋਈ ਐਸਾ ਸ਼ਬਦ ਨਹੀਂ ਬੋਲਦੇ ਜਿਹੜਾ ਕਿ ਤੁਸੀਂ ਸੁਣੋ। ਤੁਸੀਂ ਉਹ ਸ਼ਬਦ ਬੋਲਦੇ ਹੋ ਜਿਹੜੇ ਅਸੀਂ ਸੁਣ ਨਹੀਂ ਸਕਦੇ। ਸੁਣ ਲਓ, ਚੌਥਾ ਥੰਮ੍ਹ ਸਾਹਿਬ, ਸੁਣ ਲਓ, ਪੁਲਿਸ ਮਹਿਕਮੇ ਨੇ ਤੁਹਾਨੂੰ ਇੱਜ਼ਤ ਮਾਨ ਨਾਲ ਫੋਨ ਕੱਲ੍ਹ ਕੀਤਾ ਸੀ ਕਿ ਤੁਸੀਂ ਆ ਜਾਓ, ਤੁਹਾਡੇ ਖਿਲਾਫ ਦਰਖਾਸਤ ਆਈ ਹੈ। ਸਾਡੀ ਨਜ਼ਰ ਵਿੱਚ ਤੁਸੀਂ ਦੋਸ਼ੀ ਨਹੀਂ ਸੀ। ਸੁਣ ਲਓ, ਅਸੀਂ ਤਾਂ ਹੀ ਤੁਹਾਨੂੰ ਫੋਨ ਤੇ ਕਿਹਾ ਸੀ ਵੀ ਦਰਖਾਸਤਾਂ ਆਉਂਦੀਆਂ ਨੇ, ਪਰ ਇਹ ਨਹੀਂ ਜ਼ਰੂਰੀ ਹੁੰਦਾ ਕਿ ਕੋਈ ਦਰਖਾਸਤ ਆ ਜੇ, ਸੱਚੀ ਹੋ ਜੇ ਉਹ। ਅਸੀਂ ਤੁਹਾਨੂੰ ਪੜਤਾਲ ਲਈ ਬੁਲਾਇਆ ਸੀ। ਤੁਸੀਂ ਕੀ ਕਿਹਾ ਅੱਗੋਂ? SHO ਨੂੰ ਕਹੋ ਪਹਿਲਾਂ ਇੱਥੇ ਆ ਕੇ ਮੌਕਾ ਵੇਖੇ। ਸਰਪੰਚ ਸਾਹਿਬ ਸੁਣੋ, ਸਾਰੀ ਪਬਲਿਕ ਸੁਣ ਰਹੀ ਹੈ, ਸਾਰੀ ਪਬਲਿਕ, ਤੁਹਾਡਾ ਮੁੰਡਾ ਵੀਡੀਓ ਬਣਾ ਰਿਹਾ, ਮੈਂ ਵੀਡੀਓ ਸਾਹਮਣੇ ਬੋਲ ਰਿਹਾ। ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਆਉਣ ਦੀ ਬਜਾਏ ਤੁਸੀਂ ਤੁਹਾਡੀ ਵਾਈਫ ਨੂੰ ਸਰਪੰਚ ਸਾਹਿਬ ਨੂੰ ਦਰਖਾਸਤ ਦੇ ਕੇ ਭੇਜਤਾ। ਕੀ ਇਹ ਠੀਕ ਹੈ? ਪਹਿਲਾਂ ਜਵਾਬ ਦਿਓ। ਮੈਂ ਤੁਹਾਨੂੰ ਫੋਨ ਕਰਕੇ ਬੜੇ ਇੱਜ਼ਤ ਮਾਨ ਨਾਲ ਕਹਿ ਰਿਹਾ, ਕੋਈ ਗੱਲ ਨਹੀਂ, ਦਰਖਾਸਤਾਂ ਆਉਂਦੀਆਂ ਹੁੰਦੀਆਂ ਸੱਚੀਆਂ, ਪੁਲਿਸ ਦੇ ਖਿਲਾਫ ਸੱਚੀਆਂ ਝੂਠੀਆਂ ਹੁੰਦੀਆਂ ਨੇ। ਪਰ ਜੇ ਅਸੀਂ, ਸੁਣੋ, ਇੱਕ ਬੋਲਣਾ, ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ। ਸੁਣ ਲਓ, ਤੁਹਾਡੀ ਗੱਲ ਹੀ ਕਰ ਰਹੇ ਹਾਂ, ਤੁਹਾਡੇ ਖਾਤਰ ਹੀ ਗੱਲ ਕਰ ਰਹੇ ਹਾਂ ਅਸੀਂ ਇੱਥੇ, ਸਮਝ ਗਏ? ਬੇਨਤੀ ਇੱਕੋ ਇੱਕ ਆ, ਹੱਥ ਬੰਨ੍ਹ ਕੇ ਜੁੜਵਾ ਲਓ, ਹੱਥ ਜੁੜਵਾ ਲਓ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖੋ। ਤੁਹਾਡੀ ਗੱਲ ਬਿਲਕੁਲ ਸੁਣਾਂਗੇ, ਜਾਮ ਖੁਲਵਾ ਦਿਓ, ਆਮ ਪਬਲਿਕ ਨੂੰ ਨਾ ਤੰਗ ਹੋਵੇ, ਤੁਹਾਡੀ ਗੱਲ ਬਿਲਕੁਲ ਸੁਣਾਂਗੇ।